ਸਤਿ ਸ਼੍ਰੀ ਅਕਾਲ ਜੀ। ਮੈਂ ਹੈਗਾ ਇਸ ਟਾਈਮ ਸਵੀਡਨ। ਅੱਜ ਦਿਨ ਹੈਗਾ ਮੰਗਲਵਾਰ। ਟਾਈਮ ਤਾਂ ਸਵੇਰ ਦੇ 5 ਵਜੇ। ਪੰਛੀਆਂ ਦੀ ਆਵਾਜ਼। ਤੇ ਹੁਣ ਆਪਾਂ ਲਾਵਾਂਗੇ ਵਰਕਆਊਟ, ਫਿਰ ਉਹਦੇ ਬਾਅਦ ਹੋਵਾਂਗੇ ਰੈਡੀ, ਫਿਰ ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ। ਸਤਿ ਸ਼੍ਰੀ ਅਕਾਲ ਜੀ। ਆਪਾਂ ਹੋ ਗਏ ਰੈਡੀ, ਚਾਹ ਵੀ ਪੀ ਲਈ, ਬਿਸਕੁਟ ਵੀ ਖਾ ਲਏ। ਅਜੇ ਤਾਂ 7 ਵੱਜਣੇ ਆ ਤੇ ਡਿਸਪੈਚਰ ਨੇ ਆਉਣਾ 8 ਵਜੇ, ਫਿਰ ਉਹ ਭੇਜੂਗਾ ਲੋਡ। ਤੇ ਮੈਂ ਸਵੀਡਨ ਦਾ ਸ਼ਹਿਰ ਮਾਲਮੋ ਖੜਿਆ ਵਾ, ਮਾਲਮੋ। ਇੱਥੇ ਦੇ ਸ਼ਹਿਰ ਦੇਖਦਾ, ਉਹ ਸਾਹਮਣੇ ਬਿਲਡਿੰਗ। ਤੇ ਦੇਖਦੇ ਹਾਂ ਹੁਣ ਕਿੰਨੀ ਕੁ ਦੂਰ ਲੋਡ ਮਿਲਦਾ। ਜੇ ਲਾਗਾ ਪਾਸ ਹੋਇਆ, ਅੱਜ ਸ਼ਾਮ ਦੀ ਫੈਰੀ ਹੋਣੀ ਫਿਰ। ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਤੁਹਾਨੂੰ ਦਿਖਾਵਾਂਗੇ ਨਵੇਂ ਨਵੇਂ ਕੰਟਰੀਆਂ, ਨਵਾਂ ਨਵਾਂ ਮਾਹੌਲ। ਪਤਾ ਨਹੀਂ ਅੱਜ ਕੱਲ੍ਹ ਘੱਟ ਘੱਟ ਦੇਖਦੇ, ਕਿਆ ਚੱਕਰ ਹੈ, ਗੰਦ ਮੰਦ ਜ਼ਿਆਦਾ ਦੇਖਣਾ ਪਸੰਦ ਕਰਦੇ। ਹਾਂਜੀ, ਹੁਣ ਆਇਆ ਮੈਨੂੰ ਲੋਡ, 9 ਵੱਜ ਗਏ ਇੱਥੇ, 85 ਕਿਲੋਮੀਟਰ ਦੂਰ ਹੈ ਜਾਣਾ। ਆਜੋ ਤੁਹਾਨੂੰ ਦਿਖਾਈਏ ਮਾਹੌਲ ਅਗਲਾ। ਆਪਾਂ ਆਪਣੀ ਲੋਡਿੰਗ ਵਾਲੀ ਜਗ੍ਹਾ ਪਹੁੰਚ ਚੱਲੇ, ਰਹਿ ਗਿਆ 7 ਕਿਲੋਮੀਟਰ। ਪਿੰਡਾਂ 'ਚ ਘੁੰਮਿਆ ਕਰਦਾ ਮੈਂ। ਇਸ ਸਾਈਡ ਸਮੁੰਦਰ ਹੈ, ਸਮੁੰਦਰ 'ਚ ਬੱਦਲ ਉਤਰੇ ਪੂਰੇ। ਪਾਣੀ ਇਕੱਠਾ ਕਰਿਆ ਕਰਦੇ, ਬਾਰਿਸ਼ ਆਉਣੀ ਫਿਰ। ਕਿਆ ਕੁਦਰਤ ਹੈ, ਦੇਖ ਲਓ, ਕੌਣ ਹੈਂਡਲ ਕਰਦਾ। ਇੱਧਰ ਕਣਕਾਂ ਦਾ ਬੀ ਹੋਰ ਹੈ, ਛਿੱਟਾ ਹੋਰ ਤਰ੍ਹਾਂ ਦਾ ਜਾਂਦਾ। ਇਹ ਪਹਿਲਾ ਲੋਡ ਕਰਨਾ, ਫਿਰ ਦੇਖਦਾ ਅਗਲਾ ਲੋਡ ਕਿੱਧਰ ਦਾ ਆਉਂਦਾ। ਮੱਛਰ ਨੇ ਸਾਰਾ ਸ਼ੀਸ਼ਾ ਖਰਾਬ ਕਰਤਾ, ਐਨ ਸਾਫ਼ ਕੀਤਾ ਤਾ। ਇਸ ਸਾਈਡ ਸਮੁੰਦਰ ਹੈ।
ਮੈਂ ਕੰਪਨੀ ਦੇ ਅੰਦਰ ਪਹੁੰਚ ਗਿਆ। ਕੰਪਨੀ ਬਹੁਤ ਬੜੀ ਹੈ ਇਹ। ਇਹ ਅੰਦਰ ਦਾ ਮਾਹੌਲ ਹੈ ਕੰਪਨੀ ਦਾ। ਲੋਡ ਹੋਣੇ ਨੂੰ ਤਿਆਰ ਹੋ ਗਈ ਗੱਡੀ ਤੇ ਕੰਪਨੀ ਬਹੁਤ ਬੜੀ ਹੈ ਇਹ, ਪਿੰਡ ਵਿੱਚ ਕੰਪਨੀ ਹੈ ਬਣੀ ਵੀ। ਇਹ ਇੱਕ ਲੋਡ ਹੋ ਗਿਆ, ਹੁਣ ਦੂਜਾ ਲੋਡ ਕਰਨ ਚੱਲਦੇ ਆ। ਤਿੰਨ ਪਾਇਲਟ ਆ ਇਹ। ਇਹ ਸਾਹਮਣੇ ਸਮੁੰਦਰ ਹੈ ਇੱਧਰ। ਆਪਾਂ ਚੱਲੇ ਹੁਣ ਦੂਜੇ ਲੋਡ ਨੂੰ, ਉਹ ਹੈਗਾ ਇੱਥੇ ਦੇ 33 ਕਿਲੋਮੀਟਰ। ਇਹ ਕੰਪਨੀ ਹੈ ਇੱਧਰ ਸਾਰੀ ਹੈ। ਇਹ ਨਾਲ ਇਹ ਪਿੰਡ ਹੈ। ਸਾਫ ਸਫਾਈ ਦੇਖੋ ਕਿੰਨੀ ਹੈ। ਕੰਪਨੀ ਐਨ ਪਿੰਡ ਦੇ ਵਿੱਚ ਹੈ। ਸਿਸਟਮ ਇੰਨਾ ਵਧੀਆ, ਕੋਈ ਗਲਤ ਹੋ ਕਰਨ ਬਾਰੇ ਸੋਚ ਹੀ ਨਹੀਂ ਸਕਦਾ। ਸਾਡਾ ਉੱਥੇ ਪਿੰਡਾਂ 'ਚ ਕੋਈ ਕੰਪਨੀ ਕੁੰਪਨੀ ਖੁੱਲ੍ਹ ਜਾਵੇ,
In 600 meters, at the roundabout, take the third exit and stay on Route 111.
ਬੰਦ ਕਰਾਉਣ ਨੂੰ ਹੀ ਪਹਿਲਾਂ ਨੱਠਦੇ, ਕਿਉਂਕਿ ਸਾਨੂੰ ਯਕੀਨ ਹੀ ਨਹੀਂ ਹੁੰਦਾ। ਹਰੇਕ ਚੀਜ਼ ਐਨ ਪ੍ਰੋਪਰ ਹੈ। ਦੇਖੋ ਕਿੰਨੀ ਸਾਫ ਸਫਾਈ, ਪਿੰਡ ਦੇ ਬਾਹਰ ਦੀ ਫਿਰਨੀ ਹੈ। ਇਹ ਸਾਈਕਲਿੰਗ ਕਰਿਆ ਕਰਦੇ। ਮੌਸਮ ਵਧੀਆ ਰਹਿਣੇ ਦਾ ਕਾਰਨ ਰੁੱਖ ਗਏ ਬਸ। ਸਵੀਡਨ 'ਚ ਤਾਂ ਪੂਰੇ ਯੂਰਪ 'ਚ ਸਭ ਤੋਂ ਜ਼ਿਆਦਾ ਰੁੱਖ ਹੈ। ਇਹ ਪਿੱਲਰ ਜਿਹੇ ਬਣਾਏ ਹੋਏ। ਦੂਸਰਾ ਵੀ ਲੋਡ ਹੋ ਗਿਆ, ਤਿੰਨ ਪਾਇਲਟ। ਬਸ ਹੁਣ ਸਾਈਡ ਗਟਰ ਲਾ ਗਿਆ, ਅਗਲਾ ਲੋਡ ਕਰਨ ਜਾਣਾ। ਇੱਥੇ ਰੇਲਵੇ ਸਟੇਸ਼ਨ ਹੈ। ਉਹ ਇੱਕ ਪਿੱਛੇ ਤੇ ਆ ਗਈ, ਇੱਕ ਜਾਇਆ ਚੱਲ ਗਈ। ਆਇਆ ਮੈਨੂੰ ਅਗਲਾ ਲੋਡ ਆਇਆ ਨਹੀਂ, ਮੈਂ ਉੱਥੇ ਖੜਿਆ ਵਾ ਲੋਡ ਕਰਕੇ।
ਹੁਣ ਆਇਆ ਲੋਡ, 54 ਕਿਲੋਮੀਟਰ ਹੈ ਇੱਥੇ ਦੇ। ਹੁਣ ਤੀਜਾ ਲੋਡ ਕਰਨਾ। ਨਾਲ ਇੱਧਰ ਰੇਲਵੇ ਸਟੇਸ਼ਨ ਆ। 9 ਕਿਲੋਮੀਟਰ ਰਹਿ ਗਿਆ, ਆਪਾਂ ਪਹੁੰਚ ਜਾਣਾ ਫੇਰ ਆਪਣੀ ਤੀਜੀ ਲੋਡਿੰਗ ਵਾਲੀ ਜਗ੍ਹਾ, ਮਾਲਵੋ ਸ਼ਹਿਰ 'ਚ ਪਹੁੰਚ ਜਾਣਾ ਫੇਰ ਦੁਬਾਰਾ। ਦੇਖਦੇ ਹਾਂ ਤੀਜਾ ਲੋਡ ਕਰਕੇ ਪੂਰਾ ਟਰੱਕ ਲੋਡ ਹੁੰਦਾ ਕਿ ਨਹੀਂ, ਕਿ ਕੱਲ੍ਹ ਫੇਰ ਕੋਈ ਲੋਡ ਕਰਨਾ ਪੈਣਾ। ਆਪਣਾ ਤੀਜਾ ਵੀ ਲੋਡ ਹੋ ਗਿਆ ਜਾਂ ਟਰੱਕ ਮੇਰਾ ਪੂਰਾ ਨਹੀਂ ਲੋਡ ਹੋਇਆ, ਇੱਕ ਅੱਧਾ ਹੋਇਆ ਹੋਰ ਲੋਡ ਆਊਗਾ। ਹੁਣ ਵੇਟ ਕਰਿਆ ਕਰਦਾ ਮੈਂ ਸ਼ਾਇਦ, ਪਰ ਕੱਲ੍ਹ ਆਵੇ। 4 ਵੱਜ ਗਏ ਇੱਥੇ, ਦੇਖਦੇ ਹਾਂ ਮਿਲਦਾ ਕਿ ਨਹੀਂ। ਲਾਸਟ ਲੋਡਿੰਗ ਹੋਇਆ ਕਰਦੀ। ਕੱਲ੍ਹ ਸ਼ਿਪ ਬੁੱਕ ਹੋਇਆ ਵਾ ਤਾ, ਉਹ ਫਿਰ ਕੈਂਸਲ ਕਰਨਾ ਪਿਆ, ਲੋਡ ਨਹੀਂ ਹੋਇਆ ਕੱਲ੍ਹ ਲਾਸਟ। ਤੇ ਹੁਣ ਲਾਸਟ ਲੋਡਿੰਗ ਹੋਇਆ ਕਰਦੀ। ਅੱਜ ਸ਼ਾਮ ਦਾ ਹੋਣਾ 4 ਵਜੇ ਦਾ ਸ਼ਿਪ। ਫਰਾਂਸ ਜਾਣਾ, ਫਰਾਂਸ ਦਾ ਲੋਡ ਹੈ। ਟਰੱਕ ਆਪਣਾ ਹੋ ਗਿਆ ਲੋਡ, ਆਪਾਂ ਚੱਲੇ ਹੁਣ ਫਰਾਂਸ। ਇੱਥੇ ਦੇ ਪੋਰਟ ਰਹਿ ਗਿਆ ਸਿਰਫ 20 ਕਿਲੋਮੀਟਰ। 11 ਵਜੇ ਫੈਰੀ ਆ ਮੇਰੀ, 2 ਘੰਟੇ ਬਾਅਦ। ਡੀਜ਼ਲ ਵੀ ਪਵਾਉਣਾ, ਦੇਖਦੇ ਹਾਂ ਹੁਣ ਕਿੱਦਾਂ ਹੁੰਦਾ ਸਿਸਟਮ ਸੈੱਟ। ਆਪਾਂ ਪਹੁੰਚ ਗਏ ਪੋਰਟ ਪਰ। ਇਹ ਹਰਾ ਘਾਹ ਵੱਢ ਕੇ ਐਦਾਂ ਪੈਕ ਕਰਕੇ ਰੱਖਤਾ ਵਾ, ਫਿਰ ਡੇਅਰੀ ਫਾਰਮਾਂ 'ਚ ਚੱਲ ਜਾਣਾ ਇਹ ਘਾਹ। ਮੈਂ ਪੋਰਟ 'ਤੇ ਪਹੁੰਚ ਗਿਆ, ਡੀਜ਼ਲ ਪਾਉਣ ਲੱਗਿਆ। ਇੱਧਰ ਨਾਲ ਹੀ ਪੋਰਟ ਆ ਤੇ ਐਡ ਬਲੂ ਖਰਾਬ ਹੈ ਇੱਥੇ, ਐਡ ਬਲੂ ਉੱਧਰ ਹੀ ਪਵਾ ਲਾਂਗੇ। ਸ਼ਿਪ ਮੇਰਾ ਹੈਗਾ 4 ਵਜੇ, 11 ਵਜੇ ਹਜੇ ਇੱਥੇ। ਮਾਰਕੀਟ ਨੂੰ ਚੱਲਿਆ, ਦੇਖਦੇ ਹਾਂ ਕੁਛ ਆ ਗਿਆ ਲੋਡ ਤਾਂ ਚੱਕ ਲਿਆਉਣਾ। ਗੱਡੀ ਲਾ ਤੀ ਪਾਰਕਿੰਗ 'ਚ, ਹਵਾ ਚੱਲੀ ਬਹੁਤ ਤੇਜ਼। ਇਹ ਸਮੁੰਦਰ ਦੇ ਨਾਲ ਗਾਦ ਜਿਹੀ ਹੈ, ਉਹਦੀ ਬੜੀ ਭੈੜੀ ਸੜਿਆਨ ਆਇਆ ਕਰਦੀ। ਇੱਧਰ ਹੈ ਤੁਰਦੇ ਫਿਰਦੇ ਘਰ ਦੀ ਪਾਰਕਿੰਗ ਹੈ।
ਇਹ ਗਾਦ ਜਿਹੀ ਆ, ਪਾਣੀ ਥੱਲੇ ਬੈਠਿਆ ਵਾ। ਇਹ ਗਾਦ ਜਿਹੀ ਦੀ ਸੜਿਆਨ ਆ ਕਰੀ ਸਾਲੀ। ਆਪਾਂ ਪਹੁੰਚ ਗਏ ਮਾਰਕੀਟ। ਸਮਾਨ ਆਪਾਂ ਲੈ ਲਿਆ। ਹੁਣ ਸਮੁੰਦਰ ਦੇ ਕੰਢੇ ਬਹਿ ਗਏ, ਜੂਸ ਪੀਂਦੇ ਆ। ਆਪਾਂ ਪਹੁੰਚ ਗਏ ਪੋਰਟ ਦੇ ਅੰਦਰ ਤੇ ਬਲੌਗ ਦੀ ਇੱਥੇ ਸਮਾਪਤੀ ਹੈ। ਬਾਕੀ ਰਾਤ ਨੂੰ ਪਹੁੰਚ ਜਾਣਾ 1 ਕੁ ਵਜੇ ਜਰਮਨ, ਤੇ ਜਾਵਾਂਗੇ ਫਰਾਂਸ। ਦੇਖਦੇ ਹਾਂ ਕਿੰਨਾ ਕਿਲੋਮੀਟਰ ਉੱਥੇ ਦੇ, ਅਜੇ ਆਈ ਨਹੀਂ ਲੋਕੇਸ਼ਨ। ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਦਾ ਸਤਿ ਸ਼੍ਰੀ ਅਕਾਲ।